ਇਹ ਸ਼ੁਰੂ ਕਰ ਲੀਏ ਜੀ ਇਸ ਤਰ੍ਹਾਂ ਜੀ ਕਿ ਜਿਹੜਾ ਅੱਜ ਬਜਟ ਪ੍ਰੈਜੈਂਟ ਕੀਤਾ ਹੈ ਫਾਈਨੈਂਸ ਮਿਨਿਸਟਰ ਚੀਬਾ ਸਾਹਿਬ ਨੇ ਇਹਦੇ ਬਾਰੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਬਿਲਕੁਲ ਇਹਦੇ ਵਿੱਚ ਫਿਗਰਸ ਇਨਕਰੈਕਟ ਦਿੱਤੀਆਂ ਗਈਆਂ ਨੇ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਨੇ ਇਸ ਬਜਟ ਦੇ ਮੁਤਾਬਕ ਜਿਹੜਾ ਕਰਜ਼ਾ ਹੈ ਨਾ ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਲੁਕੋ ਕੇ ਰੱਖੀਆਂ ਨੇ ਜਿਹੜੀ ਸਾਡਾ ਅੰਦਾਜ਼ਾ ਹੈ ਕਿ 26 31 ਮਾਰਚ 2026 ਤੱਕ ਇਹ ਕਰਜ਼ਾ ਵਧ ਕੇ 417000 ਕਰੋੜ ਤੇ ਪਹੁੰਚ ਜਾਵੇ ਇਹ 283 ਤੋਂ ਸ਼ੁਰੂ ਹੋਇਆ ਸੀ ਤੁਸੀਂ ਇੱਥੇ ਹੀ ਅੰਦਾਜ਼ਾ ਲਾ ਲਓ ਕਿ ਇਹ ਤਕਰੀਬਨ 1.5 ਲੱਖ 1.5 ਲੱਖ ਕਰੋੜ ਰੁਪਈਆ ਅਗਲੇ ਸਾਲ ਮਾਰਚ ਤੱਕ ਇਹ ਵੱਧ ਜਾਣਾ ਡਾਇਰੈਕਸ਼ਨ ਲੈਸ ਹੈ ਬਿਲਕੁਲ ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਨੇ ਪੰਜਾਬ ਦਾ ਜਿਹੜਾ ਪੁਖੇ ਪੰਜਾਬ ਦੀ ਪੋਪੂਲੇਸ਼ਨ ਜਿਹੜੀ 18 40 ਸਾਲ ਤੋਂ ਥੱਲੇ ਦੀ ਉਹ ਤਕਰੀਬਨ 70% ਆਫ ਪੋਪੂਲੇਸ਼ਨ ਸਾਡੀ 40 ਸਾਲ ਤੋਂ ਉਮਰ ਤੋਂ ਥੱਲੇ ਦੀ ਦੇਰ ਇਜ਼ ਨਥਿੰਗ ਫॉर ਦੀ ਯੰਗਸਟਰਸ ਸਾਰਿਆਂ ਨੂੰ ਬਦਕਿਸਮਤੀ ਦੀ ਗੱਲ ਹੈ ਨੌਜਵਾਨ ਬੱਚਿਆਂ ਵਾਸਤੇ ਕੋਈ ਇਹਦੇ ਵਿੱਚ ਚੀਜ਼ ਹੈ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਨੇ ਤੁਹਾਨੂੰ ਪਤਾ ਜੋ ਸਾਡੇ ਨੌਜਵਾਨ ਬੱਚਿਆਂ ਦਾ ਹਾਲ ਹੈ ਹਰ ਸਾਡਾ ਨਿਆਣਾ ਭਾਵੇਂ ਲੜਕਾ ਹੈ ਭਾਵੇਂ ਲੜਕੀ ਹੈ ਉਹ ਆਪਣੀਆਂ ਜਾਇਦਾਦਾਂ ਵੇਚ ਕੇ ਘਰ ਵੇਚ ਕੇ ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ ਬਾਹਰਲੇ ਵਤਨਾਂ ਵਿੱਚ ਜਾਣਾ ਚਾਹੁੰਦੇ ਕੋਈ ਵੀ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ ਚਾਹੁੰਦਾ ਜੇ ਉਹਨਾਂ ਨੂੰ ਖੁਸ਼ੀ ਆਪਣੇ ਵਤਨ ਵਿੱਚ ਮਿਲੇ। ਸੋ ਇਸ ਬਜਟ ਦੇ ਵਿੱਚ ਸਾਰਿਆਂ ਨੂੰ ਇਹਨਾਂ ਨੇ ਬੜਾ ਐਮਫਸਿਸ ਦੋ ਤਿੰਨ ਚੀਜ਼ਾਂ ਤੇ ਦਿੱਤਾ। ਇੱਕ ਤੇ ਡਰੱਗਸ ਤੇ ਦਿੱਤਾ। ਅਸੀਂ ਵੈਲਕਮ ਕਰਨੇ ਦੇਣਾ ਚਾਹੀਦਾ। ਬਟ ਮੈਂ ਪੁੱਛਣਾ ਚਾਹਨਾ ਹਰਪਾਲ ਚੀਮਾ ਜੀ ਨੂੰ ਚੀਮਾ ਸਾਹਿਬ ਤਿੰਨ ਸਾਲ ਤੁਹਾਡੇ ਆਪਣੇ ਕਨਵੀਨਰ ਨੇ ਕਿਹਾ ਸੀ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਸਰਕਾਰ ਚਾਂਚ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਕਰ ਦਵਾਂਗੇ ਅੱਜ 36 ਮਹੀਨੇ ਬੀਤਣ ਤੋਂ ਬਾਅਦ ਜਦੋਂ ਦਿੱਲੀ ਵਿੱਚ ਤੁਹਾਨੂੰ ਟਿਕਾ ਕੇ ਲੋਕਾਂ ਨੇ ਤੁਹਾਡਾ ਮਾਂਜਾ ਲਾਇਆ ਕੁੱਟ ਪਈ ਤੁਹਾਨੂੰ ਆਲਓਵਰ ਸੱਡਨ ਤੁਸੀਂ ਰੀਅਲਾਈਜ਼ ਕੀਤਾ ਕਿ ਹੁਣ ਕੋਈ ਨਵਾਂ ਡਰਾਮਾ ਰਚਾਂ ਦੀ ਲੋੜ ਪਹਿਲੇ ਕਹਿੰਦੇ ਸੀ ਦਿੱਲੀ ਮਾਡਲ ਵਖਾਣਾ ਚਾਹਨੇ ਉਹ ਫੇਲ ਹੋ ਗਿਆ ਹੁਣ ਤਾਜ਼ਾ ਹੀ ਸੁਣਿਆ ਚਾਂਦੇਣ ਪਹਿਲੇ ਹੁਣ ਪੰਜਾਬ ਮਾਡਲ ਲੈ ਹੁਣ ਡਰੱਗਸ ਦੇ ਉੱਤੇ ਪਹਿਲੇ ਆਪਾਂ ਡਰੱਗਸ ਤੇ ਗੱਲ ਕਰ ਲਈਏ ਮੈਂ ਇਹਦੇ ਤੇ ਕਹਿਣਾ ਚਾਹਾਂਗਾ ਕਿ ਡਰੱਗਜ਼ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਸ ਕਰਾਉਣਾ ਚਾਹੁੰਦੇ ਆ ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਸ ਚੱਲ ਰਿਹਾ ਇਹ ਡਰੱਗ ਸੈਂਸਸ ਚਾਹੁੰਦੇ ਅਸੀਂ ਇਹਨੂੰ ਵੈਲਕਮ ਕਰਦੇ ਆ ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਜ਼ ਦਾ ਸੈਂਸਸ ਹੈ ਅਸੈਂਬਲੀ ਤੋਂ ਸ਼ੁਰੂ ਕੀਤਾ ਜਾਵੇ ਇਹ ਨਿਰਾ ਡਰੱਗ ਹੀ ਨਹੀਂ ਇਹਦਾ ਡੋਪ ਟੈਸਟ ਵੀ ਨਾਲ ਹੋ ਪਜੀ ਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ ਉਹ ਪੰਜਾਬ ਡਾਕਟਰਸ ਦੀ ਨਹੀਂ ਪੀਜੀਆਈ ਦੀ ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ ਉਹਨਾਂ ਦੀ ਗੱਲ ਨਹੀਂ ਮੈਂ ਕਰਦਾ ਪੀਜੀਆਈ ਦੀ ਇੱਕ ਬਕਾਇਦਤ ਉਹ ਰਿਪੋਰਟ ਬੈਠੇ ਟਾਪ ਪੀਜੀਆਈ ਦੇ ਡਾਕਟਰਸ ਸਾਰੇ ਹੀ ਐਮਐਲਏਜ਼ ਨੂੰ 117 ਇਹਨਾਂ ਦੇ ਮੰਤਰੀਆਂ ਨੂੰ ਚੀਫ ਮਿਨਿਸਟਰ ਸਾਹਿਬ ਨੂੰ ਸਾਰਿਆਂ ਦਾ ਟੈਸਟ ਕੀਤਾ ਜਾਏ ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ ਲੋਕਾਂ ਦਾ ਤਾਂ ਕਰਾਣਾ ਬਹੁਤ ਅੱਛੀ ਗੱਲ ਹੈ ਜ਼ਰੂਰ ਕਰਾਓ ਬਟ ਕਹਿੰਦੇ ਚੈਰਿਟੀ ਬਿਗਨਸ ਐਟ ਹੋਮ ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ ਪਹਿਲੇ ਘਰ ਚੋਂ ਜਦੋਂ ਅਸੀਂ ਕਿਸੇ ਨੂੰ ਕਹਿੰਨੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ ਤਾਂ ਮੈਂ ਚਾਹਾਂਗਾ ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਚਿਊਸ਼ਨ ਦੇ ਡਾਕਟਰਜ਼ ਦਾ ਬੋਰਡ ਕਰੇ ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ ਜਿਸ ਤਰ੍ਹਾਂ ਗੈਲਰੀ ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ ਮੇਰਾ ਖਿਆਲ ਜੇ ਇਮਾਨਦਾਰੀ ਨੇ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ ਤੋਂ ਇਸ ਤੋਂ ਬਾਅਦ ਇਹਨਾਂ ਨੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਅੱਜ ਤੁਸੀਂ ਵੇਖੋ ਸਾਡੀਆਂ ਨੌਜਵਾਨ ਬੱਚਿਆਂ ਸਾਨੂੰ ਆਸ ਸੀ ਮੇਰੇ ਬਹੁਤ ਸਾਰੇ ਸਾਥੀ ਕਹਿੰਦੇ ਸੀ ਕਿ ਜੀ 18 ਸਾਲ ਤੋਂ ਵੱਧ ਔਰਤਾਂ ਨੂੰ ਜਿਹੜਾ ਇਹਨਾਂ ਨੇ ਵਾਦਾ ਕੀਤਾ ਉਹਦਾ ਇਸ ਬਜਟ ਵਿੱਚ ਕੁਝ ਨਾ ਕੁਝ ਜ਼ਰੂਰ ਲੈ ਕੇ ਆਣਗੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਟੋਟਲ ਵਾਈਜ਼ ਦੇ ਫਿਗਰਸ ਨੇ ਝੂਠੀਆਂ ਫਿਗਰਸ ਨੇ ਇਹਨਾਂ ਕੋ ਕੱਢਣ ਪਾਉਣ ਨੂੰ ਕੁਝ ਨਹੀਂ ਹੈ ਇਹ ਕੁਝ ਨਹੀਂ ਜ ਉਹਨਾਂ ਵਾਸਤੇ ਨਾ ਕੁਝ ਇਹਦੇ ਵਿੱਚ ਨਹੀਂ ਆਇਆ ਹੁਣ ਤੁਸੀਂ ਵੇਖੋ ਇਹ ਇਹ ਜਿਹੜਾ ਬਜਟ ਹੈ ਕੰਪਲੀਟ ਇਹਦੇ ਵਿੱਚ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਕਈ ਹਜ਼ਾਰ ਕਰੋੜ ਰੁਪਈਆ ਤਕਰੀਬਨ 26 27 ਇਹੋ ਜੀਆਂ ਸਕੀਮਜ਼ ਨੇ ਜਿੱਥੇ ਸੈਂਟਰ ਦੀ 80 20 ਦੀ ਰੇਸ਼ੋ ਹੈ ਕਿਤੇ 70 30 ਹੈ ਕਿਤੇ 60 40 ਦੀ ਰੇਸ਼ੋ ਹੋਵੇ ਸਾਨੂੰ ਪੈਸੇ ਪਾਣੇ ਪੈਂਦੇ ਐਂਡ ਮжоਰਿਟੀ ਸਕੀਮਜ਼ ਸੈਂਟਰ ਦੀਆਂ ਵਾਪਸ ਪੈਸੇ ਚਲੇ ਗਏ ਨੇ ਤੇ ਜਿਹੜੇ ਕਿਤੇ ਰਹਿ ਗਏ ਨੇ ਉਹਨਾਂ ਨੂੰ ਇਹਨਾਂ ਨੇ ਹੋਰ ਮੈਕ ਵਿੱਚ ਇਸਤੇਮਾਲ ਕਰ ਦੇ ਆਰ ਕੰਪਲੀਟਲੀ ਸਾਇਲੈਂਟ ਕਿ ਸੈਂਟਰ ਸਕੀਮ ਜਿਹੜੀਆਂ ਉਹਦੇ ਪੈਸੇ ਅਸੀਂ ਕਿਸੇ ਇਸਤੇਮਾਲ ਕਰ ਰਹੇ ਇਦੇ ਨਾਲ ਨਾਲ ਹੁਣ ਕਿਹਾ ਜੀ ਅਸੀਂ 5-5 ਕਰੋੜ ਰੁਪਈਆ ਫੀ ਹਲਕੇ ਨੂੰ 117 ਅਸੈਂਬਲੀ ਹਲਕਿਆਂ ਦੇ ਐਮਐਲਏ ਨੂੰ ਦਾਂਗੇ ਇਹਨਾਂ ਨੇ ਇਹਦੇ ਚ ਕਲੈਰੀਫਿਕੇਸ਼ਨ ਨਹੀਂ ਦਿੱਤੀ ਕਿ ਆਪੋਜੀਸ਼ਨ ਦੇ ਐਮਐਲਏ ਵੀ ਐਮਐਲਏ ਗਿੰਦੇ ਹੋ ਕਿ ਨਹੀਂ ਤੁਸੀਂ ਗਿੰਦੇ ਜੀ ਕਿ ਉਹ ਵੀ ਤੁਸੀਂ ਆਪਣੇ ਹਲਕਾ ਇੰਚਾਰਜ ਨੂੰ ਜਾਂ ਡੀਸੀ ਦੇ ਕੋਲ ਪੈਸੇ ਰੱਖ ਦੋਗੇ ਕਿ ਉੱਥੇ ਤੁਸੀਂ ਵੰਡੀ ਜਲੋ ਇਹ ਗੱਲ ਇੱਕ ਕੰਸੀਡ ਕਰ ਲਈ ਚੀਮਾ ਸਾਹਿਬ ਨੇ ਕਿ 3 ਸਾਲ ਅਸੀਂ 1 ਰੁਪਈਆ ਨਹੀਂ ਦਿੱਤਾ ਦੈਟ ਮੀਨਸ ਕਿਸੇ ਪਿੰਡ ਵਿੱਚ ਕਿਸੇ ਮਿਊਸਪੈਲਿਟੀ ਵਿੱਚ ਕਿਸੇ ਕਾਰਪੋਰੇਸ਼ਨ ਵਿੱਚ 1 ਰੁਪਿਆ ਇਹ ਤੱਕ ਨਹੀਂ ਗਿਆ ਵੱਡੇ ਪੇਮਾਨੇ ਤੇ ਠੱਗੀ ਠੋਰੀ ਹੋ ਰਹੀ ਹੈ ਟਾਈਮ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ ਤੁਸੀਂ ਸੋ ਇਸ ਇਹ ਸਾਰੀਆਂ ਗੱਲਾਂ ਦੇ ਵਿੱਚ ਇਹਦੇ ਵਿੱਚ ਡਰੱਗਸ ਦੇ ਵਿੱਚ ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹਨਾ ਹੁਣ ਇਹਨਾਂ ਨੇ ਦੱਸਿਆ ਸੀ ਤਕਰੀਬਨ 23-24 2200 ਐਫ ਆਈ ਆਰ ਦਰਜ ਕੀਤੀ ਕੋ 3800 ਬੰਦਾ ਫੜਿਆ ਅਸੀਂ ਇਹ ਗੱਲ ਕੇ ਹੀ ਛੋਟੀਆਂ ਮੱਛੀਆਂ ਨੂੰ ਹੱਥ ਪਾ ਰਹੇ ਹਾਂ ਵੱਡੇ ਮਗਰਮਸ ਜਿਹੜੇ ਉਹਨਾਂ ਦਾ ਕੋਈ ਨਾਂ ਨਹੀਂ ਲੈ ਰਿਆ ਆਓ ਵੇਖੀਏ ਜੇ ਵੱਡੇ ਮਗਰਮੱਛਾਂ ਨੂੰ ਹੱਥ ਪਏ ਇਸ ਦੇ ਨਾਲ-ਨਾਲ ਕਿਸਾਨੀ ਵਾਸਤੇ ਕੁਝ ਨਹੀਂ ਵੇਖੋ ਇਹ ਐਗਰੀਕਲਚਰ ਸਟੇਟ ਹੈ ਅਨਫੋਰਚਨਟਲੀ ਤਿੰਨਾਂ ਸਾਲਾਂ ਚ ਕੋਈ ਐਗਰੀਕਲਚਰ ਪਾਲਿਸੀ ਨਹੀਂ ਆਈ ਸਾਡੀਆਂ ਪਾਣੀ ਦੀ ਜਿਹੜੀ ਇੱਕ ਬਹੁਤ ਵੱਡਾ ਕ੍ਰਾਈਸਿਸ ਹੈ ਜਿਹਦੇ ਤੇ ਸਾਡੇ ਸਾਥੀ ਗੱਲ-ਗੱਲ ਕਰਨਗੇ 2029 ਤੱਕ ਵੱਡੇ ਪੇਮਾਨੇ ਤੇ ਵਾਟਰ ਕ੍ਰਾਈਸਿਸ ਆਲਰੇਡੀ ਹੈ ਉਹ ਹੋਰ ਵੱਡੇ ਕ੍ਰਾਈਸਿਸ ਜਿਹੜਾ ਹੈ ਇਹ 2029 ਤੱਕ ਆ ਜਾਣਾ ਹੈ ਅਸੀਂ ਪਾਣੀ ਕਿਸ ਤਰ੍ਹਾਂ ਬਚਾਣਾ ਹੈ ਐਗਰੀਕਲਚਰ ਦੀ ਡਾਈਵਰਸੀਫਿਕੇਸ਼ਨ ਕਿਸ ਤਰ੍ਹਾਂ ਕਰਨੀ ਹੈ ਇਹ ਵੀ ਅਸੀਂ ਕਲੈਰਿਟੀ ਚਾਹੁੰਦੇ ਆ ਜਿਹੜੀ ਮੇਜ਼ ਦੇ ਉੱਤੇ ਇਹਨਾਂ ਨੇ ਕਿਹਾ ਮੱਕੀ ਦੇ ਉੱਤੇ ਅਸੀਂ ਤਿੰਨ ਜ਼ਿਲ੍ਹਿਆਂ ਨੂੰ ਇੱਕ ਪਾਲਿਸੀ ਦੇ ਅਧੀਨ ਕੁਝ ਕਿਸਾਨ ਵੀਰਾਂ ਨੂੰ ਅਸੀਂ ਉਹਦੇ ਵਿੱਚ ਕੋਈ ਮਦਦ ਕਰਾਂਗੇ مالی ਤੌਰ ਤੇ ਅਸੀਂ ਪੁੱਛਣਾ ਚਾਹੁੰਦੇ ਆ ਗਵਰਨਮੈਂਟ ਨੂੰ ਕਿ ਇਕੱਲੇ ਤਿੰਨ ਜ਼ਿਲ੍ਹਿਆਂ ਤੱਕ ਕਿਉਂ ਮ限定 ਰੱਖੀ ਜੀ ਸਮੁੱਚੇ ਪੰਜਾਬ ਜੇ ਡਾਇਵਰਸਿਫਿਕੇਸ਼ਨ ਚਾਹੀਦੀ ਹੈ ਤੇ ਸਮੁੱਚੇ ਪੰਜਾਬ ਚਾਹੀਦੀ ਫਿਰ ਤੁਸੀਂ ਪਰ ਹੈਕਟੇਰ ਕਿਹਾ ਕਿ ਅਸੀਂ 17500 ਰੁਪਿਆ ਫੀ ਹੈਕਟੇਰ ਦੇਾਂਗੇ ਤੋਂ ਹੈਕਟੇਰ ਤੇ ਇਥੇ ਸਾਡੀ ਇੱਕ ਸਲਾਹ ਹੈ ਜੀਮਾ ਸਾਹਿਬ ਨੂੰ ਮੰਨਣ ਤੇ ਭਾਵੇਂ ਨਾ ਮੰਨਣ ਕਿ ਜਿਹੜਾ ਜ਼ਮੀਨ ਦਾ ਇੱਕ ਇਥੇ 17 17.5 ਹਜ਼ਾਰ 17.5 ਏਕੜ ਦੀ ਪੰਜਾਬ ਦੇ ਵਿੱਚ ਸੀਲਿੰਗ ਹੈ ਕਟ ਟੁਕਟ ਉਥੋਂ ਤੱਕ ਤੁਹਾਨੂੰ ਸਬਸਿਡੀ ਦੇਣੀ ਚਾਹੀਦੀ ਹੈ ਤੁਸੀਂ ਹੈਕਟਰ ਤੱਕ ਅਜੇ ਕੋਈ ਕਲੈਰਿਟੀ ਨਹੀਂ ਦਿੱਤੀ ਪਰ ਪਰਸਨ ਜਿਹਨੇ 17.5 ਏਕੜ ਜ਼ਮੀਨ ਉਹ ਰੱਖ ਸਕਦਾ ਉਹ ਭਾਵੇਂ 17 ਹੀ ਬੀਜ ਲੈ ਜਦੋਂ ਤੁਸੀਂ ਇੱਕ ਨਵੀਂ ਫਸਲ ਨੂੰ ਡਿਵਰਸਿਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਤੁਸੀਂ ਇਹਦੇ ਤੇ ਕਲੈਰੀਫਾਈ ਕਰੋ ਜੀ ਫਿਰ ਨਾਲ ਹੀ ਇਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇੱਕ ਹੋਮ ਗਾਰਡਸ 5000 ਜਿਹੜੇ ਨੇ ਇਹ ਅਸੀਂ ਬਾਰਡਰ ਬੈਲਟ ਚ ਲਾਣੇ ਮੇਰੀ ਇਹ ਪ੍ਰਪੋਜ਼ਲ ਹੈ ਇਹਨਾਂ ਨੂੰ ਕਿ ਹੋਮ ਗਾਰਡਜ਼ ਨੂੰ ਬੈਟਰ ਹੈ ਕਿ 1962 ਦੀ جنگ ਤੋਂ ਬਾਅਦ ਜਦੋਂ ਚੀਨ ਨਾਲ ਹਿੰਦੁਸਤਾਨ ਦੀ ਜੰਗ ਹੋਈਏ ਉਦੋਂ ਪੰਡਤ ਜਵਾਲਾਲ ਨਹਿਰੂ ਨੇ ਇੱਕ ਸਕੀਮ ਸ਼ੁਰੂ ਕੀਤੀ ਸੀ ਉਹਨੂੰ ਵਿਲੇਜ ਡਿਫੈਂਸ ਕਮੇਟੀਆਂ ਕਿਹਾ ਜਾਂਦਾ ਸੀ ਜਿਹੜੀ ਕੰਡੇ ਦੀ ਤਾਰ ਤੋਂ 5 ਕਿਲੋਮੀਟਰ ਦੇ ਵਿੱਚ ਪਿੰਡ ਸੰਸਾਰੇ ਜਿਸ ਤਰ੍ਹਾਂ ਸਾਡੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਨੇ ਪਹਿਲੇ 3 ਜ਼ਿਲ੍ਹੇ ਸੀ ਹੁਣ 6 ਹੋ ਗਏ ਉਹਦੇ ਵਿੱਚ ਤੁਸੀਂ ਬਾਰਡਰ ਦੇ ਪਿੰਡਾਂ ਨੂੰ ਕਿਉਂਕਿ ਨੌਜਵਾਨਾਂ ਕੋ ਰੋਜ਼ਗਾਰ ਦਾ ਸਾਧਨ ਕੋਈ ਨਹੀਂ ਇੰਡਸਟਰੀ ਉੱਤੇ ਕੋਈ ਮੈਂ ਸਜੈਸਟ ਕਰੂੰਗਾ ਏਬਲ ਬਾਡੀਡ ਪਹਿਲੇ ਵੀ ਏਸੀ 18 ਤੋਂ 40 ਸਾਲ ਤੱਕ ਉਹਨਾਂ ਨੌਜਵਾਨ ਬੱਚਿਆਂ ਨੂੰ ਜਿਹੜੇ ਏਬਲ ਬਾਡੀਡ ਨਹੀਂ ਉਹਨਾਂ ਨੂੰ ਬੀਐਸਐਫ ਟ੍ਰੇਨ ਕਰਦੀ ਸੀ ਉਹਨਾਂ ਨੂੰ ਆਨਰੇਰੀਅਮ ਦਿੱਤਾ ਜਾਂਦਾ ਸੀ ਜਿਸ ਤਰ੍ਹਾਂ ਤੁਸੀਂ ਪੱਤਾ ਕਹਿੰਦੇ ਹੋ ਉਹ 8000 ਹੋ ਸਕਦਾ 10000 ਹੋ ਸਕਦਾ ਪਰਮਨੈਂਟ EMPLOYEES ਨਹੀਂ ਹੁੰਦੇ ਉਹਨਾਂ ਦੀ ਆਰਮ ਟ੍ਰੇਨਿੰਗ BSF ਕਰਾਂਦੀ ਐ ਸੋ ਦੈਟ ਇੰਟਰਨੈਸ਼ਨਲ ਬਾਰਡਰ ਤੇ ਜਿਹੜੀ ਇੰਟਰਨੈਸ਼ਨਲ ਸਮਗਲਿੰਗ ਹੈ ਜਾਂ ਐਸਪੋਨਾਜ ਹੈ ਜਿਹੜੇ ਬਾਹਰੋਂ ਹਿੰਦੁਸਤਾਨ ਦੀ ਸਿਕਿਉਰਿਟੀ ਬਾਹਰ ਕਰਦੇ ਨੇ ਉਹਨਾਂ ਤੇ ਅੱਖ ਰੱਖਣ ਵਾਸਤੇ ਨਾਲ ਲੋਕਲ ਪਿੰਡਾਂ ਨੂੰ ਰੋਜ਼ਗਾਰ ਦੇਣ ਵਾਸਤੇ ਤੇ ਨਾਲ ਪਿੰਡਾਂ ਨੂੰ ਸਿਕਿਉਰਿਟੀ ਦੇਣ ਵਾਸਤੇ ਕਿਉਂਕਿ ਉਹਨਾਂ ਕੋ ਵੈਪਨ ਹੁੰਦੇ ਮੁੰਡਿਆਂ ਕੋ 40 ਸਾਲ ਦੀ ਉਮਰ ਚ ਵੈਪਨ ਵਾਪਸ ਲੈ ਲਏ ਜਾਂਦੇ ਨਵੇਂ ਬੱਚਿਆਂ ਨੂੰ ਐਡ ਕਰ ਲਿਆ ਜਾਂਦਾ ਸੋ ਇਹ ਮੇਰਾ ਸਜੈਸ਼ਨ ਹੈ ਇਹਨਾਂ ਨੂੰ ਕਰਨਾ ਚਾਹੀਦਾ ਕੁਝ ਵੇਖੋ ਇਹ ਸਾਰੇ ਬਜਟ ਇੰਡਸਟਰੀ ਦੇ ਵਪਾਰਵਾਸੇ ਕੁਝ ਵੀ ਹੈ ਇਹ ਜ਼ਰੂਰ ਮੰਨਿਆ ਕਿ ਇੰਡਸਟਰੀ ਦਾ ਇਸ ਟਾਈਮ ਤੇ ਵਪਾਰ ਦਾ ਜਿਹੜਾ ਤੁਲਖ ਹੈ ਉਹਨਾਂ ਦੀ ਉਨੀ ਹੀ ਕੰਟਰੀਬਿਊਸ਼ਨ ਹੈ ਇਸ ਬਜਟ ਮੁਤਾਬਕ ਹੈ ਨਾ ਇਸ ਸਪੀਚ ਮੁਤਾਬਕ ਜਿੰਨੀ ਅੱਜ ਕਿਸਾਨੀ ਕਰਦੇ ਉਹ ਅਸੀਂ ਪੁੱਛਣਾ ਚਾਹੁੰਦੇ ਆ ਕੋਈ ਇੰਡਸਟਰੀਲਿਸਟਾਂ ਨੂੰ ਇੰਡਸਟਰੀਲਿਸਟਾਂ ਨੂੰ ਤੇ ਵਪਾਰ ਨੂੰ ਸਾਰਨੋਂ ਪ੍ਰੀ ਰਿਕੁਇਜ਼ਿਟ ਇੱਕ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਚਾਹੀਦਾ ਬੰਦੇ ਦੀ ਜ਼ਿੰਦਗੀ ਮਹਫੂਜ਼ ਚਾਹੀਦੀ ਹੈ ਉਹਦਾ ਕਾਰੋਬਾਰ ਮਹਿਫੂਜ਼ ਚਾਹੀਦਾ ਹਾਲਾਤ ਇਸ ਕਿਸਮ ਦੇ ਹੋਣੇ ਚਾਹੀਦੇ ਨੇ ਜਿਹਦੇ ਨਾਲ ਕੋਈ ਕਿਸਮ ਦੀ ਮੁਸ਼ਕਲ ਇੰਡਸਟਰੀ ਨੂੰ ਭਾਵੇਂ ਲੇਬਰ ਦੀ ਹੋਵੇ ਜਾਂ ਕਿਸੇ ਕਾਰੋਬਾਰ ਦੀ ਹੋਵੇ ਨਾ ਆਏ ਸਾਡੇ ਤੇ ਹਾਲਾਤ ਇਸ ਕਿਸਮ ਦੇ ਬਣ ਚੁੱਕੇ ਨੇ ਸ਼ਹਿਰਾਂ ਦੇ ਵਿੱਚ ਕਿ ਹਰ ਛੋਟੇ ਤੋਂ ਲੈ ਕੇ ਵੱਡੇ ਇੰਡਸਟਰੀਸ ਤੱਕ ਇੱਕ ਦੁਕਾਨਦਾਰ ਤੋਂ ਲੈ ਕੇ ਫਰੋਟੀ ਦੇ ਫੋਨ ਰੋਜ਼ ਆ ਰਹੇ ਨੇ ਚਿੱਠੀਆਂ ਆ ਰਹੀਆਂ ਨੇ ਪੈਸੇ ਮੰਗੇ ਜਾ ਰਹੇ ਨੇ ਗਵਰਨਮੈਂਟ ਆਫ ਪੰਜਾਬ ਵੱਲੋਂ ਬਿਲਕੁਲ ਕਿਸੇ ਦੀ ਹੱਥ ਨਹੀਂ ਫੜਿਆ ਜਾ ਰਿਹਾ ਬਾਹ ਨਹੀਂ ਫੜੀ ਜਾ ਰਹੀ ਐਂਡ ਸਾਨੂੰ ਇਸ ਕਰਦਾ ਵੀ ਸਖਤ ਇਤਰਾਜ਼ ਏ ਕਿ 3 ਸਾਲ ਲਗਾਤਾਰ ਇਹਨਾਂ ਨੇ ਪਹਿਲੇ ਕਿਸਾਨ ਭਰਾਵਾਂ ਨੂੰ ਮਿਸਲੀਡ ਕਰਕੇ ਬਾਰਡਰ ਬੰਦ ਕਰਾਇਆ ਉਸ ਤੋਂ ਬਾਅਦ ਜਦੋਂ ਬਾਰਡਰ ਚੁੱਕੇ ਨੇ ਤੇ ਇਹਨਾਂ ਦੇ ਮਨਿਸਟਰਾਂ ਨੇ 5-6 ਨੇ ਲਗਾਤਾਰ ਵੀਡੀਓਜ਼ ਅਪਲੋਡ ਕੀਤੀਆਂ ਕਿਉਂਕਿ ਇਹ ਵਪਾਰ ਦਾ ਤੇ ਇੰਡਸਟਰੀ ਦਾ ਬੜਾ ਨੁਕਸਾਨ ਹੁੰਦਾ ਸੀ ਇਸ ਗੱਲ ਕਾਰਨ ਸਾਨੂੰ ਬਾਰਡਰ ਕਲੀਅਰ ਕਰਨੇ ਪੈ ਰਹੇ ਨੇ ਤੇ ਹੁਣ ਤੁਸੀਂ ਵੇਖੋਗੇ ਪਹਿਲੀ ਜਿਹੜੀ ਬਿੱਲੀ ਸੀ ਥੈਲਿਓਂ ਬਾਹਰ ਆ ਗਈ ਐਸਐਸਪੀ ਨਾਨਕ ਸਿੰਘ ਨੇ ਪਟਿਆਲੇ ਵਾਲੇ ਨੇ ਹਾਈ ਕੋਰਟ ਚ ਇੱਕ ਐਫੀਡੇਵਿਡ ਦਿੱਤਾ ਜਿਹਦੇ ਚੋਂ ਨੇ ਗੱਲ ਕਹੀ ਹੈ ਕਿ ਸਾਨੂੰ ਦੋਨੋਂ ਜਗ੍ਹਾ ਤੋਂ ਖਨੌਰੀ ਤੋਂ ਤੇ ਸ਼ੰਭੂ ਤੋਂ ੱਕੇ ਨਾਲ ਕਿਸਾਨਾਂ ਨੂੰ ਡਾਂਗ ਫੇਰ ਕੇ ਇਸ ਗੱਲ ਕਾਰਨ ਕੱਢਣਾ ਪਿਆ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਰਿਪੋਰਟ ਸੀ ਕਿ ਦਿੱਲੀ ਕੂਚ ਕਰਨ ਲੱਗੇ ਜੇ ਦਿੱਲੀ ਕੂਚ ਕਰਨ ਲੱਗੇ ਨੇ ਮੈਨੂੰ ਦੱਸੋ ਹਿੰਦੁਸਤਾਨ ਦੇ ਨਾਗਰਿਕ ਨੇ ਆਜ਼ਾਦਨਾ ਹਿੰਦੁਸਤਾਨ ਚ ਕੋਈ ਬੱਦ੍ਹਾ ਵੀ ਆਪਣੇ ਨੈਸ਼ਨਲ ਕੈਪੀਟਲ ਤੇ ਪਹੁੰਚ ਸਕਦਾ ਤੁਸੀਂ ਪਹਿਲੇ ਇਹ ਗੱਲ ਖੁਦ ਕਹਿੰਦੇ ਰਹੇ ਇਹਨਾਂ ਦੀ ਸਾਰੀ ਆਪ ਦੀ ਲੀਡਰਸ਼ਿਪ ਤੇ ਇਹਨਾਂ ਦੇ ਸੀਐਮ ਕਿ ਜੇ ਐਮਐਸਪੀ ਚਾਹੀਦੀ ਏ ਉਹ ਦਿੱਲੀੋਂ ਮਿਲਣੀ ਏ ਹੁਣ ਤੁਸੀਂ ਰਲ ਕੇ ਬੀਜੇਪੀ ਦੇ ਨਾਲ ਬਾਰਡਰ ਉਧਰੋਂ ਹਰਿਆਣੇ ਨੇ ਖੋਲਤਾ ਹੁਣ ਤੁਸੀਂ ਖੋਲਤਾ ਬਦਨਾਮ ਤੁਸੀਂ ਕਿਸਾਨਾਂ ਨੂੰ ਕਰ ਲੂ ਫਿਰਦੇ ਹੋ ਅਸੀਂ ਇੱਥੇ ਪੁੱਛਣਾ ਚਾਹੁੰਦੇ ਹਾਂ ਇਹਦੀ ਕਲੈਰਿਟੀ ਵੀ ਜ਼ਰੂਰ ਦੇਣ ਕਿ ਕੀ ਤੁਸੀਂ ਇੰਡਸਟਰੀ ਦੀ ਵਪਾਰੀਆਂ ਦੀ ਕਿਸਾਨ ਜਥੇਬੰਦੀਆਂ ਦੀ Chief Minister Punjab ਨੇ ਇੱਕ ਵਾਰ ਵੀ ਮੀਟਿੰਗ ਸੱਦ ਕੇ ਆਪਸ ਦੇ ਵਿੱਚ ਜੇ ਕੋਈ ਇੰਡਸਟਰੀ ਦੇ ਕੋਈ ਪ੍ਰੋਬਲਮਸ ਆਏ ਸੀ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਬਾਰਡਰ ਖੋਲੋ ਜੀ ਇਹਨਾਂ ਇਸ ਇੰਡਸਟਰੀ ਨੂੰ ਤੇ ਪੰਜਾਬ ਨੂੰ ਨੁਕਸਾਨ ਹੋ ਰਿਹਾ ਇੱਕ ਵਾਰ ਵੀ ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਅਸੀਂ ਬਾਰਡਰ ਨਹੀਂ ਰੋਕਿਆ ਬਾਰਡਰ ਤੇ ਹਰਿਆਣੇ ਨੂੰ ਰੋਕਿਆ ਅਸੀਂ ਤਾਂ ਸਾਈਡ ਤੇ ਬੈਠਣ ਨੂੰ ਵੀ ਤਿਆਰ ਸੀ ਇਹ ਤੇ ਜਦੋਂ ਹਰਿਆਣੇ ਵਾਲੇ ਨੇ ਬੈਰੀਕੇਡ ਲਾ ਲੇ ਤੇ ਆਪਣੇ ਆਂ ਬੰਦ ਹੋ ਗਏ ਸੋ ਸਾਡਾ ਕਹਿਣ ਦਾ ਮਕਸਦ ਇਹ ਸਾਰੇ ਇਸ ਕੰਮ ਦੇ ਵਿੱਚ ਕੋਈ ਕਿਸਾਨ ਵਾਸਤੇ ਕੁਝ ਨਹੀਂ ਕੁਝ ਖੇਤ ਮਜ਼ਦੂਰ ਵਾਸਤੇ ਕੁਝ ਨਹੀਂ ਕਿਸੇ ਦੁਕਾਨਦਾਰ ਵਾਸਤੇ ਕੁਝ ਨਹੀਂ ਕਿਸੇ ਇੰਡਸਟਰੀ ਸਾਡੀ ਜਿਹੜੀ ਮੇਜਰ ਇੰਡਸਟਰੀ ਹੋ ਸਮਾਲ ਸਕੇਲ ਹੈ ਮੀਡੀਅਮ ਸਕੇਲ ਇੰਡਸਟਰੀ ਹੈ ਉਹਦੇ ਵਾਸਤੇ ਕੁਝ ਨਹੀਂ ਸਾਡੇ ਨੌਜਵਾਨਾਂ ਵਾਸਤੇ ਕੁਝ ਨਹੀਂ ਨਿਰਰਾ ਕਰਜ਼ਾ ਚੁੱਕਿਆ ਜੋ ਟੋਟਲ ਫਰਾਡ ਤੇ ਝੂਠ ਦੀਆਂ ਗੱਲਾਂ ਉਹ ਸਪੋਰਟਸ ਦੀਆਂ ਗੱਲਾਂ ਕਰ ਲਾ ਪਏ ਨੇ ਤਿੰਨਾਂ ਸਾਲਾਂ ਚ ਕੋਈ ਨਵੇਂ ਪਲੇਗਰਾਉਂਡਸ ਨਹੀਂ ਬਣਾਏ ਕੋਈ ਨਮਾ ਨੌਜਵਾਨ ਬੱਚਿਆਂ ਨੂੰ ਕੋਈ ਅਪਰੇਟਸ ਨਹੀਂ ਦਿੱਤਾ ਕੋਈ ਇਸ ਕਿਸਮ ਦਾ ਉਹ ਜਿਹੜੇ ਹੁਣ ਕਹਿ ਰਹੇ ਨੇ ਕਿ ਅਸੀਂ ਜੀ ਜਿਮ ਦੇਵਾਂਗੇ ਤਿੰਨ ਸਾਲ ਤੋਂ ਜਿਮ ਤੇ ਸਾਡੀ ਗਵਰਨਮੈਂਟ ਦੇ ਵਿੱਚ ਆਲਰੇਡੀ ਹਰ ਪਿੰਡ 'ਚ ਜਿਮ ਪ੍ਰੋਵਾਈਡਡ ਸਨ ਤੋ ਇਹ ਇਹ ਸਾਰਾ ਦਾ ਸਾਰਾ ਜਿਹੜਾ ਬਜਟ ਹੈ ਇਹ ਸ਼ੋਅ ਕਰਦਾ ਹੈ ਕਿ ਕੋਈ ਇਹਨਾਂ 'ਚ ਵਿਜ਼ਨ ਨਹੀਂ ਨਿਹਰਾ ਦਿੱਲੀ ਦੇ ਵਿੱਚ ਵੀ ਨਿਹਰਾ ਝੂਠ ਤੇ ਡਰਾਮਾ ਤੇ ਫਰੇਮ ਚੱਲਦਾ ਸੀ ਹੁਣ ਵੀ ਝੂਠ ਤੇ ਫਰੇਬ ਚੱਲਿਆ ਲਈ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਸਾਨੂੰ ਆਸ ਮੈਂ ਤੇ ਅੱਜ ਸਵੇਰੇ ਬਜਟ ਤੋਂ ਪਹਿਲੇ ਇਹਨਾਂ ਨੇ ਮੈਨੂੰ ਸਵਾਲ ਕੀਤਾ ਸੀ ਕੀ ਆਸ ਹੈ ਮੈਂ ਇਹਨਾਂ ਤੋਂ ਇਹਨਾਂ ਕੋ ਆਸ ਕੀ ਹੋ ਸਕਦੀ ਹੈ ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਇਹਦੇ ਵਿੱਚ ਟੋਟਲੀ ਝੂਠੀਆਂ ਫਿਗਰਸ ਫਾਈਨਲ ਫਿਗਰਸ ਨੇ ਕੱਲ ਤੱਕ ਅਸੀਂ ਤੁਹਾਨੂੰ ਡਿਟੇਲਸ ਦੇਵਾਂਗੇ ਇਹਦੇ ਵਿੱਚ ਕਿ ਜਿੰਨਾ ਖਰਚਾ ਪੁਰਾਣੀਆਂ ਲਾਇਬਿਲਟੀ ਇੱਕ ਵੀ ਇਹੋ ਜਿਹੀ ਹੈ ਨਹੀਂ ਜਿਹੜੇ ਪੁਰਾਣੇ ਬਿੱਲ ਨੇ ਪੁਰਾਣੀਆਂ ਲਾਇਬਿਲਟੀਆਂ ਜਿਹੜੀਆਂ ਇਸ ਬਜਟ ਤੇ ਲੈ ਕੇ ਆਏ ਹੁਣ ਬਜਟ ਜੋ ਵਿਖਾਖੋ ਜੀ ਨਹੀਂ ਦੇ ਇਹ ਜਿਹੜੀ ਆਮਦਨ ਵਿਖਾ ਰਹੇ ਨੇ ਉਹਦੇ ਵਿੱਚ ਵੀ ਝੂਠ ਹੈ ਜਿਹੜਾ ਖਰਚਾ ਡੈਫੀਸਿਟ ਵਿਖਾ ਰਹੇ ਉਹਦੇ ਵਿੱਚ ਵੀ ਨਿਹਰਾ ਝੂਠ ਹੈ ਡੈਟ ਰੇਸ਼ੋ ਇਜ਼ ਵਨ ਆਫ ਦੀ ਵਰਸਟ ਇਨ ਦੀ ਕੰਟਰੀ ਤੁਸੀਂ ਅੱਜ ਵੇਖੋ ਪਰ ਕੈਪੀਟਾ ਦੇ ਹਿਸਾਬ ਦੇ ਨਾਲ ਜਾਂ ਡੈਟ ਦੇ ਹਿਸਾਬ ਦੇ ਨਾਲ ਕਰਜ਼ੇ ਨਾਲ ਅਸੀਂ ਦੋ ਨੰਬਰ ਤੇ ਆ ਹਾਈਐਸਟ ਡੈਟ ਸਟੇਟ ਜਿਹੜੀ ਅਨਾਚਲ ਪ੍ਰਦੇਸ਼ ਹੈ ਫਿਰ ਪੰਜਾਬ ਮੇਰਾ ਕੱਲ ਅਗਲੇ ਸਾਲ ਮਾਰਚ ਤੱਕ ਜਦੋਂ 26 ਮਾਰਚ ਮੁੱਕਣਾ ਹੋ ਸਕਦਾ ਸਾਰਿਆਂ ਨੂੰ ਵੱਧ ਡੈਟ ਆਪਣੇ ਸਿਰ ਤੇ ਕਰਜ਼ਾ ਆਪਣੇ ਸਿਰ ਤੇ ਲੇਕਿਨ ਬਾਜਪਾ ਸਾਹਿਬ ਕੋਲ ਮਲਾ ਕੇ ਜਿਹੜਾ ਬਜਟ ਹੈਗਾ ਬਸ ਸਾਰਿਆਂ ਡਿਪਾਰਟਮੈਂਟਾਂ ਦਾ ਕਿਸ ਤਰ੍ਹਾਂ ਦਾ ਮੇ ਕੋ ਗੱਲ ਐ ਸਤਿ ਰਾਜ ਜੀ ਕੁਝ ਵੀ ਮੈਂ ਤੇ ਤੁਹਾਨੂੰ ਇੰਨੀ ਇੱਕ ਗੱਲ ਮੈਂ ਭੁੱਲ ਗਿਆ ਰਾਣਾ ਜੀ ਇੱਥੇ ਜ਼ਿਕਰ ਹੋ ਰਿਹਾ ਸੀ ਡਰੱਗਸ ਦਾ ਇਹਨਾਂ ਦਾ ਆਪਣਾ ਇੱਕ ਐਮ ਐਲ ਏ ਹੈ ਮਿਹਰਾਜ ਮਲਕ ਉਹਦਾ ਨਾਂ ਹੈ ਡੋਡੇ ਤੋਂ ਕੱਲ ਐਸੈਂਬਲੀ ਦੇ ਵਿੱਚ ਮਿਹਰਾਜ ਮਲਕ ਨੇ ਬੋਲਦਿਆਂ ਕਿਹਾ ਕਿ ਜੀ ਇਹਨਾਂ ਦੇ ਪੰਜਾਬ ਵਿੱਚੋਂ ਸਾਡੇ ਬਜਰੀ ਤੇ ਰੇਤਾ ਲਈ ਜਾਂਦੇ ਨੇ ਸਾਡਾ ਰੇਤਾ ਤੇ ਬਜਰੀ ਉੱਥੇ ਪੰਜਾਬ ਵਾਲੇ ਚੁੱਕ ਕੇ ਪੰਜਾਬ 'ਚ ਲਈ ਜਾਂਦੇ ਕਸ਼ਮੀਰ ਤੋਂ ਉੱਤੇ ਚਿੱਟਾ ਸਾਡੇ ਪੰਜਾਬ ਚ ਲਈ ਜਾਂਦਾ ਇਹ ਉਹਨਾਂ ਦੇ ਐਮਐਲਏ ਨੇ ਫਲੋਰ ਰਫ ਦੀ ਹਾਊਸ ਤੇ ਕਿਹਾ ਸੋ ਇਹ ਜਿਹੜਾ ਸਾਡਾ ਦਾਵਾ ਹੈ ਆਪੋਜੀਸ਼ਨ ਦਾ ਕਿ ਜੋ ਕੁਝ ਵੀ ਚੱਲ ਰਿਹਾ ਨਸ਼ੇ ਦਾ ਕੰਮ ਉਹ ਬਕਾਇਦਾ ਤੌਰ ਆਪ ਦੀ ਪੈਟਰਨੇਜ ਦੇ ਥੱਲੇ ਚੱਲਦਾ ਪੁਲਿਸ ਨੇ ਤੇ ਆਪ ਸਰਕਾਰ ਦੀ ਪੈਟਰਨੇਜ ਇਹਨਾਂ ਦੇ ਆਪਣੇ ਐਮਐਲਏ ਨੇ ਕਿਹਾ ਕੱਲ ਦਾ ਜੇ ਚਾਹੋਗੇ ਤਾਂ ਮੇਰੇ ਕੋਲ ਉਹਦੇ ਬਕਾਇਦਾ ਤੌਰ ਇਹ ਸਾਰੀ ਚੀਜ਼ ਜਿਹੜੀ ਹੈ ਬਦਲਦੇ ਪੰਜਾਬ ਦੀ ਤੁਹਾਡੇ ਸਾਹਮਣੇ ਕੱਢ ਕੇ ਰੱਖ ਦਿੰਦੀ ਹੈ ਇੱਕੋ ਇੱਕ ਮੇਰੀ ਗੱਲ ਸੁਣ ਲੋ ਮੈਂ ਇਸ ਗੱਲ ਅਸੀਂ ਇੱਜ਼ਤ ਕਰਨੇ ਆ ਸੀਚੇਵਾਲ ਸਾਹਿਬ ਦੀ ਵੀ ਆਰ ਨਾਟ ਅਗੇਂਸਟ ਅ ਪਰਸਨੈਲਿਟੀ ਅਸੀਂ ਇੱਕੋ ਗੱਲ ਕਹਿ ਰਹੇ ਆ ਕਿ ਪੰਜਾਬ ਨੂੰ ਟੈਕਨੀਕਲੀ ਨਾ ਮਾਰੀ ਇਸ ਟਾਈਮ ਤੁਹਾਡੇ ਕੋਲ ਸਾਰੇ ਨੂੰ ਬਿਹਤਰੀਨ ਇੰਜੀਨੀਅਰਿੰਗ ਕਾਲਜੇਸ ਦੋ ਹੋ ਰਹੇ ਸਾਰੀ ਰੀਜਨ ਇੱਕ ਚੰਡੀਗੜ੍ਹ ਦਾ ਪੈਕੇਜ ਤੇ ਦੂਸਰਾ ਹੈ ਥਾਪਰ ਇੰਜੀਨੀਅਰਿੰਗ ਕਾਲਜ ਤੁਸੀਂ ਟੈਕਨੀਕਲ ਹੈਂਡਸ ਦੇ ਕੋਲੋਂ ਪਿੰਡਾਂ ਦੀ ਬਿਹਤਰੀ ਵਾਸਤੇ ਕੰਮ ਕਰਵਾਈ ਹੈ ਜੇ ਅਸੀਂ ਪਿੰਡਾਂ ਦੇ ਇਹ ਜਿਹੜੇ ਸਾਡੇ ਪੌਂਡਸ ਨੇ ਜੇ ਇਹਨਾਂ ਦੀ ਸਫਾਈ ਕਰਾਂਗੇ ਤਾਂ ਹੀ ਉਥੇ ਵਾਟਰ ਰੀਚਾਰਜ ਹੋ ਸਕੇਗਾ ਸਭ ਤੋਂ ਇੰਪੋਰਟੈਂਟ ਹੈ ਛਪਣਾ ਤੇ ਕਬਜ਼ੇ ਨੇ ਤੇ ਸੀਚੇਵਾਲ ਸਾਹਿਬ ਕੋਈ ਇੰਜੀਨੀਅਰ ਹੈ ਨਹੀਂ ਸੀਚੇਵਾਲ ਸਾਹਿਬ ਦੇ ਕੰਮ ਸਾਡੇ ਵੇਲੇ ਵੀ ਸ਼ੁਰੂ ਹੋਏ ਸੀ ਬਟ ਮੇਰੇ ਨਾਲ ਰਾਣਾ ਜੀ ਖੜੇ ਨੇ ਨਾ ਮੈਨੂੰ ਖੁਦ ਕਿਹਾ ਕਿ ਪਿਛਲੀ ਗਵਰਨਮੈਂਟ ਦੇ ਵਿੱਚ ਅਸੀਂ ਖੁਦ ਰਿਪੋਰਟ ਪੇਸ਼ ਕਰਕੇ ਗੱਲ ਕਹੀ ਸੀ ਸੀਚੇਵਾਲ ਦਾ ਮਾਡਲ ਕੰਪਲੀਟਲੀ ਫੇਲਡ ਮਾਡਲ ਸੀਚੇਵਾਲ ਸਾਹਿਬ ਤੇ ਇਹ ਕਹਿੰਦੇ ਨੇ ਕਿ ਜੇ ਕੋਈ ਕੰਮ ਕਰਾਣਾ ਹੈ ਤੇ ਪਹਿਲੇ ਮੇਰੇ ਕੋ ਤਾਂ ਮੇਰੇ ਬੰਦੇ ਜਾ ਕੇ ਉੱਥੇ ਸਾਰਾ ਕੰਮ ਕਰਨਗੇ ਜੀ। ਤੋਂ ਇਸ ਗੱਲ ਕਾਰਨ ਇਟਸ ਫੀਲਡ ਮਾਡਲ ਜੇ ਕੋ ਫੇਲ ਵੀ ਹੋ ਜਾਏ ਮੈਂ ਤੁਹਾਡੇ ਹੁਣ ਕਹਿੰਦੇ ਜੀ ਇਹ ਤੁਹਾਡੀ ਗਵਰਨਮੈਂਟ ਵੇਲੇ ਤੁਸੀਂ ਵੀ ਸੀਚੇਵਾਲ ਦਾ ਨਾਮ ਲੈਂਦੇ ਸੀ ਤੇ ਮੈਂ ਅੱਜ ਗੱਲ ਕਹੀ ਸੀ ਕਿ ਜਿੰਨੇ ਤੁਹਾਡੀ ਆਮ ਆਦਮੀ ਕਲੀਨਿਕਸ ਨੇ 3 ਸਾਲਾਂ ਬਾਅਦ ਤੁਹਾਨੂੰ ਨਾਮ ਬਦਲਣਾ ਪਿਆ ਕਿ ਨਹੀਂ ਜੀ ਉਹਦਾ ਨਾਮ ਬਦਲ ਕੇ ਸੈਂਟਰ ਨੇ ਜਿਹੜਾ ਕਿਹਾ ਸੀ ਉਹੀ ਹੁਸ਼ਮਾਨ ਰੱਖਤਾ। ਇਸ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਸਕੂਲਸ ਐ ਸੀ ਸਕੂਲਸ ਆਫ ਐਮਿਨੈਂਸ ਉਹਨਾਂ ਦਾ ਨਾਮ ਬਦਲ ਕੇ ਪ੍ਰਧਾਨ ਮੰਤਰੀ ਪੀਐਮ ਸ਼੍ਰੀ ਕੇ ਕੀ ਉਹਦਾ ਨਾਮ ਨਵਾਂ ਰੱਖ ਦਿੱਤਾ ਕੀ ਹੈ ਜੀ ਪੀਐਮ ਸ਼੍ਰੀ ਨਹੀਂ ਨਹੀਂ ਨਵੇਂ ਉਹ ਸਕੂਲਸ ਆਫ ਐਕਸੀਲੈਂਸ ਦਾ ਨਾਮ ਬਦਲ ਗਿਆ ਤੇ ਜੇ ਕਿਸੇ ਗਵਰਨਮੈਂਟ ਕੋ ਕੋ ਗਲਤੀ ਹੁੰਦੀ ਉਹਨੂੰ تسلیم ਕਰ ਚ ਕੋਈ ਖਰਾਬੀ ਨਹੀਂ ਹਜ਼ਾਰਾਂ ਕਰੋੜਾਂ ਰੁਪਏ ਅਸੀਂ ਐਵੇਂ ਡੋਬੀ ਜਾਂਦੇ ਆ ਚੱਪੜਾਂ ਵਿੱਚ ਪਾ ਪਾ ਕੇ ਜੇ ਸਾਡੇ ਕੋਲ ਵੀ ਕੋਈ ਨੀਕੀ ਹੋ ਗਈ ਹੈ ਵੀ ਆਰ ਵਿਲਿੰਗ ਟੂ ਸੇ ਕਿ ਇਹਨੂੰ ਰੈਕਟੀਫਾਈ ਕੀਤਾ ਪਰ ਸਰਕਾਰ ਦਾਬਾ ਕਰਦੀ ਹੈ ਕਿ ਸਾਡਾ ਬਜਟ ਬਹੁਤ ਹੀ ਵਧੀਆ ਤੇ ਲੋਕਾਂ ਦੀ ਭਲਾਈ ਵਾਲਾ ਬਜਟ ਹੈ। ਵੇਖੋ ਮੇਰੀ ਸੁਣ ਲੋ ਇਹਦੇ 'ਇੱਕਲੇ ਚੀਮਾ ਸਾਹਿਬ ਹੀ ਫੁੱਲ ਨੇ। ਬਾਕੀ ਬਜਟ ਜਿਹੜਾ ਕੰਪਲੀਟਲੀ ਐਮਪਟੀ ਹੈ। देयर ਇਜ਼ ਨਥਿੰਗ ਇਨ ਦੀ ਬਜਟ ਕੋਈ ਵੀ ਐਹੋਜੀ ਚੀਜ਼ ਨਹੀਂ ਜੇ ਇਸ ਬਜਟ ਦੇ ਵਿੱਚ ਜਿਹੜਾ ਅਸੀਂ ਸਮਝ ਸਕੀਏ ਕਿ ਪੰਜਾਬ ਦੀ ਭਿਹਤਰੀ ਵਾਸਤੇ ਹੋਏ। ਸੋ ਇਹ ਬਕਾਇਦਾ ਤੌਰ ਫੇਲਡ ਬਜਟ ਹੈ। ਤੋ ਅਸੀਂ ਆਪਣੀ ਗੱਲ ਪੰਜਾਬ ਦੇ ਸਾਹਮਣੇ ਲੋਕਾਂ ਸਾਹਮਣੇ ਰੱਖਣ ਆਏ ਸੀ ਨਾ ਕਿਸਾਨਾਂ ਵਾਸਤੇ ਨਾ ਜਵਾਨਾਂ ਵਾਸਤੇ ਨਾ ਨੌਜਵਾਨਾਂ ਵਾਸਤੇ ਨਾ ਲੇਡੀਜ਼ ਵਾਸਤੇ ਨਾ ਬੱਚਿਆਂ ਵਾਸਤੇ ਇਹਨਾਂ ਵਾਸਤੇ ਜ਼ਰੂਰ ਹੋਏਗਾ ਇਹਨਾਂ ਦੀ ਬਿਹਤਰੀ ਵਾਸਤੇ ਜ਼ਰੂਰ ਬਜਟ ਹੈ ਆਮ ਲੋਕਾਂ ਪੰਜਾਬੀਆਂ ਦੀ ਬਿਹਤਰੀ ਵਾਸਤੇ ਇਸ ਬਜਟ 'ਚ ਕੁਝ ਵੀ ਹੈ ਇਹ ਕਰਜ਼ਾ ਵਧ ਕੇ 417000 ਕਰੋੜ ਤੇ ਪਹੁੰਚ ਗਿਆ ਇਹ 283 ਤੋਂ ਸ਼ੁਰੂ ਹੋਇਆ ਸੀ ਤੁਸੀਂ ਇੱਥੇ ਹੀ ਅੰਦਾਜ਼ਾ ਲਾ ਲਓ ਕਿ ਇਹ ਤਕਰੀਬਨ ਸਵਾ ਲੱਖ ਡੇਢ ਲੱਖ ਕਰੋੜ ਰੁਪਏ ਅਗਲੇ ਸਾਲ ਮਾਰਚ ਤੱਕ ਵੱਧ ਜਾਵੇਗਾ ਡਾਇਰੈਕਸ਼ਨਲੈਸ ਹੈ ਬਿਲਕੁਲ ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਨੇ ਪੰਜਾਬ ਦਾ ਜਿਹੜਾ ਵਿਖੇ ਪੰਜਾਬ ਦੀ ਪੋਪੂਲੇਸ਼ਨ ਜਿਹੜੀ 18 40 ਸਾਲ ਤੋਂ ਥੱਲੇ ਦੀ ਉਹ ਤਕਰੀਬਨ 70% ਆਫ ਪੋਪੂਲੇਸ਼ਨ ਸਾਡੀ 40 ਸਾਲ ਤੋਂ ਉਮਰ ਤੋਂ ਥੱਲੇ ਦੀ देयर ਇਜ਼ ਨਥਿੰਗ ਫਾਰ ਦੀ ਯੰਗਸਟਰਸ ਸਾਰੇ ਉਹਨਾਂ ਬਦਕਿਸਮਤੀ ਦੀ ਗੱਲ ਹੈ ਨੌਜਵਾਨ ਬੱਚਿਆਂ ਵਾਸਤੇ ਕੋਈ ਇਹਦੇ ਵਿੱਚ ਚੀਜ਼ ਹੈ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਨੇ ਤੁਹਾਨੂੰ ਪਤਾ ਜੋ ਸਾਡੇ ਨੌਜਵਾਨ ਬੱਚਿਆਂ ਦਾ ਹਾਲ ਹੈ ਹਰ ਸਾਡਾ ਨਿਆਣਾ ਭਾਵੇਂ ਲੜਕਾ ਹੈ ਭਾਵੇਂ ਲੜਕੀ ਹੈ ਉਹ ਆਪਣੀਆਂ ਜਾਇਦਾਦਾਂ ਵੇਚ ਕੇ ਘਰ ਵੇਚ ਕੇ ਰਿਸ਼ਤੇਦਾਰਾਂ ਕੋ ਪੈਸੇ ਲੈ ਕੇ ਬਾਹਰ ਲੇ ਵਤਨਾਂ ਵਿੱਚ ਜਾਣਾ ਚਾਹੁੰਦੇ ਕੋਈ ਵੀ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ ਚਾਹੁੰਦਾ ਜੇ ਉਹਨਾਂ ਨੂੰ ਖੁਸ਼ੀ ਆਪਣੇ ਵਤਨ ਵਿੱਚ ਮਿਲੇ ਸੋ ਇਸ ਬਜਟ ਦੇ ਵਿੱਚ ਸਾਰਿਆਂ ਨੂੰ ਇਹਨਾਂ ਨੇ ਬੜਾ ਐਮਫਸਿਸ ਦੋ ਤਿੰਨ ਚੀਜ਼ਾਂ 'ਤੇ ਦਿੱਤਾ ਇੱਕ ਤੇ ਡਰੱਗਸ 'ਤੇ ਦਿੱਤਾ ਅਸੀਂ ਵੈਲਕਮ ਕਰਨੇ ਦੇਣਾ ਚਾਹੀਦਾ ਬਟ ਮੈਂ ਪੁੱਛਣਾ ਚਾਹਨਾ ਹਰਪਾਲ ਚੀਮਾ ਜੀ ਨੂੰ ਚੀਮਾ ਸਾਹਿਬ ਤਿੰਨ ਸਾਲ ਤੁਹਾਡੇ ਆਪਣੇ ਕਨਵੀਨਰ ਨੇ ਕਿਹਾ ਸੀ ਅਸੀਂ 4 ਮਹੀਨਿਆਂ ਦੇ ਵਿੱਚ ਸਰਕਾਰ ਚਾਹਂ ਚ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਕਰ ਦਵਾਂਗੇ ਅੱਜ 36 ਮਹੀਨੇ ਬੀਤਣ ਤੋਂ ਬਾਅਦ ਜਦੋਂ ਦਿੱਲੀ ਵਿੱਚ ਤੁਹਾਨੂੰ ਟਿਕਾ ਕੇ ਲੋਕਾਂ ਨੇ ਤੁਹਾਡਾ ਮਾਂਜਾ ਲਾਇਆ ਕੁੱਟ ਪਈ ਤੁਹਾਨੂੰ ਆਲਓਵਰ ਸੱਡਨ ਤੁਸੀਂ ਰੀਅਲਾਈਜ਼ ਕੀਤਾ ਕਿ ਹੁਣ ਕੋਈ ਨਵਾਂ ਡਰਾਮਾ ਰਚਾਂ ਦੀ ਲੋੜ ਹੈ ਪਹਿਲੇ ਕਹਿੰਦੇ ਸੀ ਦਿੱਲੀ ਮਾਡਲ ਵਖਾਣਾ ਚਾਹਨੇ ਉਹ ਫੇਲ ਹੋ ਗਿਆ ਹੁਣ ਤਾਜ਼ਾ ਹੀ ਸੁਣਿਆ ਚਾਂਦੇਣ ਪਹਿਲੇ ਹੁਣ ਪੰਜਾਬ ਮਾਡਲ ਲੈ ਉਹਨ ਡਰੱਗਸ ਦੇ ਉੱਤੇ ਪਹਿਲੇ ਆਪਾਂ ਡਰੱਗਸ ਤੇ ਗੱਲ ਕਰ ਲਈਏ ਮੈਂ ਇਹਦੇ ਤੇ ਕਹਿਣਾ ਚਾਹਾਂਗਾ ਕਿ ਡਰੱਗਸ ਆ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਰਸ ਕਰਾਣਾ ਚਾਹੁੰਦੇ ਆ ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕੰਮਤੀ ਹੈ ਕਿ ਜਿਹੜਾ ਇਹ ਪੰਜਾਬ ਦੀ ਹੈ ਕਿ ਜਿਹੜਾ ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ ਜਿਸ ਤਰ੍ਹਾਂ ਗੈਲਰੀ ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ ਮੇਰਾ ਕਹਿ ਜੇ ਇਮਾਨਦਾਰੀ ਨੇ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ ਤੋਂ ਇਸ ਤੋਂ ਬਾਅਦ ਇਹਨਾਂ ਨੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਅੱਜ ਤੁਸੀਂ ਵੇਖੋ ਸਾਡੀਆਂ ਨੌਜਵਾਨ ਬੱਚੀਆਂ ਸਾਨੂੰ ਆਸ ਸੀ ਮੇਰੇ ਬਹੁਤ ਸਾਰੇ ਸਾਥੀ ਕਹਿੰਦੇ ਸੀ ਕਿ ਜੀ 18 ਸਾਲ ਤੋਂ ਵੱਧ ਔਰਤਾਂ ਨੂੰ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਉਹਦਾ ਇਸ ਬਜਟ ਵਿੱਚ ਕੁਝ ਨਾ ਕੁਝ ਜ਼ਰੂਰ ਲੈ ਕੇ ਆਣਗੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਟੋਟਲ ਫਾਈਜੀ ਫਿਗਰਸ ਨੇ ਝੂਠੀਆਂ ਫਿਗਰਸ ਨੇ ਇਹਨਾਂ ਕੋ ਕੱਢਣ ਪਾਉਣ ਨੂੰ ਕੁਝ ਨਹੀਂ ਹੈ ਇਹ ਕੁਝ ਨਹੀਂ ਜੀ ਉਹਨਾਂ ਵਾਸਤੇ ਨਾ ਕੁਝ ਇਹਦੇ ਵਿੱਚ ਨਹੀਂ ਆਇਆ ਹੁਣ ਤੁਸੀਂ ਵੇਖੋ ਇਹ ਇਹ ਜਿਹੜਾ ਬਜਟ ਹੈ ਕੰਪਲੀਟ ਇਹਦੇ ਵਿੱਚ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਕਈ ਹਜ਼ਾਰ ਕਰੋੜ ਰੁਪਈਆ ਤਕਰੀਬਨ 26 27 ਇਹੋ ਜਿਹੀਆਂ ਸਕੀਮਜ਼ ਨੇ ਜਿਤੇ ਸੈਂਟਰ ਦੀ 80 20 ਦੀ ਰੇਸ਼ੋ ਹੈ ਕਿਤੇ 70 30 ਹੈ ਕਿਤੇ 60 40 ਦੀ ਰੇਸ਼ੋ ਵੇ ਸਾਨੂੰ ਪੈਸੇ ਪਾਣੇ ਪੈਂਦੇ ਐਂਡ ਮжоਰਿਟੀ ਸਕੀਮਸ ਸੈਂਟਰ ਦੀਆਂ ਵਾਪਸ ਪੈਸੇ ਚਲੇ ਗਏ ਨੇ ਤੇ ਜਿਹੜੇ ਕਿਥੇ ਰਹਿ ਗਏ ਨੇ ਉਹਨਾਂ ਨੂੰ ਇਹਨਾਂ ਨੇ ਹੋਰ ਮੈਕ ਵਿੱਚ ਇਸਤੇਮਾਲ ਕਰ ਦੇ ਆਰ ਕੰਪਲੀਟਲੀ ਸਾਇਲੈਂਟ ਕਿ ਸੈਂਟਰ ਸਕੀਮ ਜਿਹੜੀਆਂ ਉਹਦੇ ਪੈਸੇ ਅਸੀਂ ਕਿਸੇ ਇਸਤੇਮਾਲ ਕਰ ਰਹੇ ਇਹਦੇ ਨਾਲ ਨਾਲ ਹੁਣ ਕਿਹਾ ਜੀ ਅਸੀਂ 5 5 ਕਰੋੜ ਰੁਪਈਆ ਫੀ ਹਲਕੇ ਨੂੰ 117 ਅਸੈਂਬਲੀ ਹਲਕਿਆਂ ਦੇ ਐਮ ਐਲ ਏ ਨੂੰ ਦਾਂਗੇ ਇਹਨਾਂ ਨੇ ਇਹਦੇ 'ਚ ਕਲੈਰੀਫਿਕੇਸ਼ਨ ਨਹੀਂ ਦਿੱਤੀ ਕਿ ਆਪੋਜੀਸ਼ਨ ਦੇ ਐਮ.ਐਲ.ਏ ਵੀ ਐਮ.ਐਲ.ਏ ਗਿੰਦੇ ਹੋ ਕਿ ਨਹੀਂ ਤੁਸੀਂ ਗਿੰਦੇ ਜੀ ਕਿ ਉਹ ਵੀ ਤੁਸੀਂ ਆਪਣੇ ਹਲਕਾ ਇੰਚਾਰਜ ਨੂੰ ਜਾਂ ਡੀ.ਸੀ ਦੇ ਕੋਲ ਪੈਸੇ ਰੱਖ ਦੋਗੇ ਕਿ ਉੱਥੇ ਤੁਸੀਂ ਵੰਡੀ ਜਲੋ ਇਹ ਗੱਲ ਇੱਕ ਕੰਸੀਡ ਕਰ ਲਈ ਚੀਮਾ ਸਾਹਿਬ ਨੇ ਕਿ 3 ਸਾਲ ਅਸੀਂ 1 ਰੁਪਿਆ ਨਹੀਂ ਦਿੱਤਾ ਦੈਟ ਮੀਨਸ ਕਿਸੇ ਪਿੰਡ 'ਚ ਕਿਸੇ ਮਿਊਸਿਪੈਲਿਟੀ 'ਚ ਕਿਸੇ ਕਾਰਪੋਰੇਸ਼ਨ 'ਚ 1 ਰੁਪਿਆ ਅਜੇ ਤੱਕ ਨਹੀਂ ਗਿਆ ਵੱਡੇ ਪੈਮਾਨੇ ਤੇ ਠੱਗੀ ਠੋਰੀ ਹੋ ਰਹੀ ਟਾਈਮ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ ਤੁਸੀਂ ਸੋ ਇਸ ਇਹ ਸਾਰੀਆਂ ਗੱਲਾਂ ਦੇ ਵਿੱਚ ਇਹਦੇ ਵਿੱਚ ਡਰੱਗਸ ਦੇ ਵਿੱਚ ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹਨਾ ਹੁਣ ਇਹਨਾਂ ਨੇ ਦੱਸਿਆ ਸੀ ਤਕਰੀਬਨ 23-24 2200 ਐਫ ਆਈ ਆਰ ਦਰਜ ਕੀਤੀ ਕੋ 3800 ਬੰਦਾ ਫੜਿਆ ਅਸੀਂ ਇਹ ਗੱਲ ਕਿ ਛੋਟੀਆਂ ਮੱਛੀਆਂ ਨੂੰ ਹੱਥ ਪਾ ਰਹੇ ਹੋ ਵੱਡੇ ਮਗਰਮੱਛ ਜਿਹੜੇ ਉਹਨਾਂ ਦਾ ਕੋਈ ਨਾਂ ਨਹੀਂ ਲੈ ਰਿਹਾ ਆਓ ਵੇਖੀਏ ਜੇ ਵੱਡੇ ਮਗਰਮੱਛਾਂ ਨੂੰ ਹੱਥ ਪਏ ਇਸ ਦੇ ਨਾਲ ਨਾਲ ਕਿਸਾਨੀ ਵਾਸਤੇ ਕੁਝ ਨਹੀਂ ਵੇਖੋ ਇਹ ਐਗਰੀਕਲਚਰ ਸਟੇਟ ਅਨਫਾਰਚਨਟਲੀ ਤਿੰਨਾਂ ਸਾਲਾਂ ਚ ਕੋਈ ਐਗਰੀਕਲਚਰ ਪਾਲਿਸੀ ਨਹੀਂ ਆਈ ਸਾਡੀਆਂ ਪਾਣੀ ਦੀ ਜਿਹੜੀ ਇੱਕ ਬਹੁਤ ਵੱਡਾ ਕ੍ਰਾਈਸਿਸ ਹੈ ਜਿਹਦੇ ਤੇ ਸਾਡੇ ਸਾਥੀ ਗੱਲ-ਗੱਲ ਕਰਨਗੇ 2029 ਤੱਕ ਵੱਡੇ ਪੇਮਾਨੇ ਤੇ ਵਾਟਰ ਕ੍ਰਾਈਸਿਸ ਆਲਰੇਡੀ ਹੈ ਉਹ ਹੋਰ ਵੱਡੇ ਕ੍ਰਾਈਸਿਸ ਜਿਹੜਾ ਹੈ ਇਹ 2029 ਤੱਕ ਆ ਜਾਣਾ ਹੈ ਅਸੀਂ ਪਾਣੀ ਕਿਸ ਤਰ੍ਹਾਂ ਬਚਾਣਾ ਹੈ ਐਗਰੀਕਲਚਰ ਦੀ ਡਾਈਵਰਸੀਫਿਕੇਸ਼ਨ ਕਿਸ ਤਰ੍ਹਾਂ ਕਰਨੀ ਹੈ ਇਹ ਵੀ ਅਸੀਂ ਕਲੈਰਿਟੀ ਚਾਹੁੰਦੇ ਆ ਜਿਹੜੀ ਮੇਜ਼ ਦੇ ਉੱਤੇ ਇਹਨਾਂ ਕਾ ਮੱਕੀ ਦੇ ਉੱਤੇ ਅਸੀਂ ਤਿੰਨ ਜ਼ਿਲ੍ਹਿਆਂ ਨੂੰ ਇੱਕ ਪਾਲਿਸੀ ਦੇ ਅਧੀਨ ਕੁਝ ਕਿਸਾਨ ਵੀਰਾਂ ਨੂੰ ਅਸੀਂ ਉਹਦੇ ਵਿੱਚ ਕੋਈ ਮਦਦ ਕਰਾਂਗੇ مالی ਤੌਰ ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਗਵਰਨਮੈਂਟ ਨੂੰ ਕਿ ਇਕੱਲੇ ਤਿੰਨ ਜ਼ਿਲ੍ਹਿਆਂ ਤੱਕ ਕਿਉਂ ਮਦੂਦ ਰੱਖੀ ਜੀ ਸਮੁੱਚੇ ਪੰਜਾਬ ਜੇ ਡਾਇਵਰਸਿਫਿਕੇਸ਼ਨ ਚਾਹੀਦੀ ਹੈ ਤੇ ਸਮੁੱਚੇ ਪੰਜਾਬ ਚਾਹੀਦੀ ਫੇਰ ਤੁਸੀਂ ਪਰ ਹੈਕਟੇਰ ਕਿਹਾ ਕਿ ਅਸੀਂ 17500 ਰੁਪਿਆ ਫੀ ਹੈਕਟੇਰ ਦੇਾਂਗੇ ਤੋਂ ਹੈਕਟੇਰ ਤੇ ਇਥੇ ਸਾਡੀ ਇੱਕ ਸਲਾਹ ਹੈ ਜੀਮਾ ਸਾਹਿਬ ਨੂੰ ਮੰਨਣ ਤੇ ਭਾਵੇਂ ਨਾ ਮੰਨਣ ਕਿ ਜਿਹੜਾ ਜ਼ਮੀਨ ਦਾ ਇੱਕ ਇਥੇ 17 17.5 ਹਜ਼ਾਰ 17 17.5 ਏਕੜ ਦੀ ਪੰਜਾਬ ਦੇ ਵਿੱਚ ਸੀਲਿੰਗ ਹੈ ਘੱਟ ਤੋਂ ਘੱਟ ਉਥੋਂ ਤੱਕ ਤੁਹਾਨੂੰ ਸਬਸਿਡੀ ਦੇਣੀ ਚਾਹੀਦੀ ਹੈ ਤੁਸੀਂ ਹੈਕਟਰ ਤੱਕ ਅਜੇ ਕੋਈ ਕਲੈਰਿਟੀ ਨਹੀਂ ਦਿੱਤੀ ਪਰ ਪਰਸਨ ਜਿਹਨੇ 17.5 ਏਕੜ ਜ਼ਮੀਨ ਉਹ ਰੱਖ ਸਕਦਾ ਉਹ ਭਾਵੇਂ 17 ਹੀ ਬੀਜ ਲੈ ਜਦੋਂ ਤੁਸੀਂ ਇੱਕ ਨਵੀਂ ਫਸਲ ਨੂੰ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਤੁਸੀਂ ਇਹਦੇ ਤੇ ਕਲੈਰੀਫਾਈ ਕਰੋ ਜੀ ਫਿਰ ਨਾਲ ਹੀ ਇਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇੱਕ ਹੋਮ ਗਾਰਡਸ 5000 ਜਿਹੜੇ ਨੇ ਇਹ ਅਸੀਂ ਬਾਰਡਰ ਬੈਲਟ ਚ ਲਾਣੇ ਮੇਰੀ ਇਹ ਪ੍ਰਪੋਜ਼ਲ ਹੈ ਇਹਨਾਂ ਨੂੰ ਕਿ